ਪਿੰਡ ਚੰਬਾ ਕਲਾਂ ਪਹੁੰਚੇ ਇੰਟਰਨੈਸ਼ਨਲ ਢਾਡੀ ਜਥਾ ਬੀਬੀ ਦਲੇਰ ਕੌਰ ਖਾਲਸਾ ਜੀ Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਬਲਦੇਵ ਸਿੰਘ ਫੌਜੀ ਚੰਬਾ ਕਲਾਂ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TarnTaran ਚ ਪੈਂਦੇ ਨੇੜੇ ਚੋਹਲਾ ਸਾਹਿਬ ਪਿੰਡ ਚੰਬਾ ਕਲਾਂ ਵਿਖੇ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦੇ ਦਰਬਾਰ ਤੇ ਪੀਰ ਬਾਬਾ ਦੌਲੇ ਸ਼ਾਹ ਜੀ ਦੀ ਯਾਦ ਨੂੰ ਸਮਰਪਿਤ ਸਾਲਾਨਾ ਗੁਰਮਤਿ ਜੋੜ ਮੇਲਾ ਤੇ ਖੇਡ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨਾਲ ਪ੍ਰਧਾਨ ਕੈਪਟਨ ਸਰਦਾਰ ਅਮਰ ਸਿੰਘ ਜੀ ਦੀ ਪ੍ਰਧਾਨਗੀ ਹੇਠ ਪਿਛਲੇ ਦਿਨੀ ਦਿਨ ਵੀਰਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਗਿਆ। ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸਜੇ। ਇਸ ਸਮੇਂ ਪਹੁੰਚੇ ਗੁਰੂ ਘਰ ਦੇ ਮਹਾਨ ਬੁਲਾਰੇ, ਜਿਵੇਂ ਕਿ ਬੀਬੀ ਦਲੇਰ ਕੌਰ ਖਾਲਸਾ ਇੰਟਰਨੈਸ਼ਨਲ ਢਾਡੀ ਜਥਾ ਅਤੇ ਸੰਤ ਸਿਪਾਹੀ ਸਿਸਟਰ ਕਵਿਸ਼ੀ ਜਥਾ ਸਰਹਾਲੀ ਕਲਾਂ ਵਾਲਿਆਂ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ ਅਤੇ ਹੋਰ ਵੀ ਵੱਖ-ਵੱਖ ਬੁਲਾਰਿਆਂ ਆਪਣੀ ਆਪਣੀ ਹਾਜ਼ਰੀ ਲਵਾਈ। ਸ਼ਾਮ ਨੂੰ ਵੱਡੇ ਪੱਧਰ ਤੇ ਕਬੱਡੀ ਮੈਚ ਨਾਮਵਰ ਟੀਮਾਂ ਵਿਚਕਾਰ ਕਰਵਾਏ ਗਏ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਇਸ ਸਮੇਂ ਇੰਟਰਨੈਸ਼ਨਲ ਢਾਡੀ ਜਥਾ ਬੀਬੀ ਦਲੇਰ ਕੌਰ ਖਾਲਸਾ ਅਤੇ ਸੰਤ ਸਿਪਾਹੀ ਸਿਸਟਰ ਕਵਿਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅਤੇ ਸੰਗਤਾਂ ਦੇ ਸਨਮੁਖ ਗੁਰੂ ਜਸ ਸੁਣਾਉਂਦੇ ਹੋਏ ਅਤੇ ਕਬੱਡੀ ਮੈਚ ਦੀਆਂ ਕੁਝ ਝਲਕੀਆਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ। ਪਿੰਡ ਚੰਬਾ ਕਲਾਂ ਪਹੁੰਚੇ ਇੰਟਰਨੈਸ਼ਨਲ ਢਾਡੀ ਜਥਾ ਬੀਬੀ ਦਲੇਰ ਕੌਰ ਖਾਲਸਾ ਜੀ Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਬਲਦੇਵ ਸਿੰਘ ਫੌਜੀ ਚੰਬਾ ਕਲਾਂ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TarnTaran ਚ ਪੈਂਦੇ ਨੇੜੇ ਚੋਹਲਾ ਸਾਹਿਬ ਪਿੰਡ ਚੰਬਾ ਕਲਾਂ ਵਿਖੇ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦੇ ਦਰਬਾਰ ਤੇ ਪੀਰ ਬਾਬਾ ਦੌਲੇ ਸ਼ਾਹ ਜੀ ਦੀ ਯਾਦ ਨੂੰ ਸਮਰਪਿਤ ਸਾਲਾਨਾ ਗੁਰਮਤਿ ਜੋੜ ਮੇਲਾ ਤੇ ਖੇਡ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨਾਲ ਪ੍ਰਧਾਨ ਕੈਪਟਨ ਸਰਦਾਰ ਅਮਰ ਸਿੰਘ ਜੀ ਦੀ ਪ੍ਰਧਾਨਗੀ ਹੇਠ ਪਿਛਲੇ ਦਿਨੀ ਦਿਨ ਵੀਰਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਗਿਆ। ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸਜੇ। ਇਸ ਸਮੇਂ ਪਹੁੰਚੇ ਗੁਰੂ ਘਰ ਦੇ ਮਹਾਨ ਬੁਲਾਰੇ, ਜਿਵੇਂ ਕਿ ਬੀਬੀ ਦਲੇਰ ਕੌਰ ਖਾਲਸਾ ਇੰਟਰਨੈਸ਼ਨਲ ਢਾਡੀ ਜਥਾ ਅਤੇ ਸੰਤ ਸਿਪਾਹੀ ਸਿਸਟਰ ਕਵਿਸ਼ੀ ਜਥਾ ਸਰਹਾਲੀ ਕਲਾਂ ਵਾਲਿਆਂ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ ਅਤੇ ਹੋਰ ਵੀ ਵੱਖ-ਵੱਖ ਬੁਲਾਰਿਆਂ ਆਪਣੀ ਆਪਣੀ ਹਾਜ਼ਰੀ ਲਵਾਈ। ਸ਼ਾਮ ਨੂੰ ਵੱਡੇ ਪੱਧਰ ਤੇ ਕਬੱਡੀ ਮੈਚ ਨਾਮਵਰ ਟੀਮਾਂ ਵਿਚਕਾਰ ਕਰਵਾਏ ਗਏ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਇਸ ਸਮੇਂ ਇੰਟਰਨੈਸ਼ਨਲ ਢਾਡੀ ਜਥਾ ਬੀਬੀ ਦਲੇਰ ਕੌਰ ਖਾਲਸਾ ਅਤੇ ਸੰਤ ਸਿਪਾਹੀ ਸਿਸਟਰ ਕਵਿਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅਤੇ ਸੰਗਤਾਂ ਦੇ ਸਨਮੁਖ ਗੁਰੂ ਜਸ ਸੁਣਾਉਂਦੇ ਹੋਏ ਅਤੇ ਕਬੱਡੀ ਮੈਚ ਦੀਆਂ ਕੁਝ ਝਲਕੀਆਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਦਾ ਸਮਾਂ ਬਖਸ਼ਿਆ ਗਿਆ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਇੰਨਾ ਸਮਾਂ ਨਹੀਂ ਕਿ ਆਪ ਜੀ ਨਾਲ ਲੰਮੀਆਂ ਵਿਚਾਰਾਂ ਕੀਤੀਆਂ ਜਾਣ। ਆਓ ਉਸ ਸਮੇਂ ਦੀ ਗੱਲ ਕਰਦੇ ਹਾਂ ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਧਰਤੀ ਤੇ ਆਉਣ ਤੋਂ ਪਹਿਲਾਂ ਅਨੇਕਾਂ ਪੀਰ ਪੈਗੰਬਰ ਔਲੀਏ ਇਸ ਧਰਤੀ ਤੇ ਆਏ ਤੇ ਵੱਖ-ਵੱਖ ਮਹਾਂਪੁਰਖ ਵੀ ਇਸ ਧਰਤੀ ਤੇ ਆਏ। ਮੈਂ ਉਹਨਾਂ ਮਹਾਂਪੁਰਖਾਂ ਦੀ ਗੱਲ ਨਹੀਂ ਕਰ ਰਹੀ ਜੋ ਦੁਨੀਆ ਨੂੰ ਪੁੱਠੇ ਪਾਸੇ ਲਾ ਕੇ, ਜੋ ਦੁਨੀਆ ਨੂੰ ਸਿੱਧੇ ਪਾਸੇ ਲਾਉਂਦੇ ਹਨ। ਮੈਂ ਉਹਨਾਂ ਦੀ ਗੱਲ ਕਰਨ ਜਾ ਰਹੀ ਹਾਂ ਜਿਨ੍ਹਾਂ ਦੇ ਪਿੱਛੇ ਲੋਕ ਆਪਣਾ ਸਮਾਂ ਵੀ ਬਰਬਾਦ ਕਰਦੇ ਹਨ ਤੇ ਉਹਨਾਂ ਦੇ ਹੱਥ ਵੀ ਕੁਝ ਨਹੀਂ ਲੱਗਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਨੀਆ ਤੇ ਆ ਕੇ ਦੁਨੀਆ ਨੂੰ ਸਿੱਧੇ ਰਾਹੇ ਪਾਇਆ। ਸਤਿਗੁਰ ਜੀ ਨੇ ਲੋਕਾਂ ਦੇ ਘਰਾਂ ਵਿੱਚ ਆਪ ਜਾ ਜਾ ਕੇ ਦੁਨੀਆ ਨੂੰ ਕਿਵੇਂ ਤਾਰਿਆ, ਆਓ ਸੁਣਦੇ ਹਾਂ ਸੰਤ ਸਿਪਾਹੀ ਸਿਸਟਰਸ ਕਬੀਸ਼ਰੀ ਜਥੇ ਦੀ ਰਸਨਾ ਚੋਂ।
ਵਾਹਿਗੁਰੂ ਜੀ।
ਤਾਰਿਆ ਜਹਾਨ ਮੇਰੇ ਬਾਬੇ ਨੇ,
ਦੇਖੋ ਆਪ ਜਾ ਜਾ ਕੇ, ਆਪ ਜਾ ਜਾ ਕੇ।
ਤਾਰਿਆ ਜਹਾਨ ਮੇਰੇ ਬਾਬੇ ਨੇ,
ਦੇਖੋ ਆਪ ਜਾ ਜਾ ਕੇ, ਆਪ ਜਾ ਜਾ ਕੇ।
ਬਿਨਾਂ ਤਲਵਾਰਾਂ ਬਿਨਾਂ ਗੋਲੀਆਂ ਤੋਂ, ਬਿਨਾਂ ਤਲਵਾਰਾਂ ਬਿਨਾਂ ਗੋਲੀਆਂ ਤੋਂ,
ਜਿੱਤ ਲਿਆ ਜੱਗ ਮੇਰੇ ਬਾਬੇ ਨੇ, ਬਾਣ ਬਾਣੀ ਦੇ ਚਲਾ ਕੇ, ਬਾਣੀ ਦੇ ਚਲਾ ਕੇ।
ਤਾਰਿਆ ਜਹਾਨ ਮੇਰੇ ਬਾਬੇ ਨੇ,
ਦੇਖੋ ਆਪ ਜਾ ਜਾ ਕੇ, ਆਪ ਜਾ ਜਾ ਕੇ।
ਤਾਰਿਆ ਜਹਾਨ ਮੇਰੇ ਬਾਬੇ ਨੇ,
ਦੇਖੋ ਆਪ ਜਾ ਜਾ ਕੇ, ਆਪ ਜਾ ਜਾ ਕੇ।
ਕਿਸੇ ਨੂੰ ਸਿਖਾਉਣਾ ਪਹਿਲਾਂ ਆਪ ਸਿੱਖੀਏ,
ਪਹਿਲਾਂ ਆਪ ਸਿੱਖੀਏ, ਪਹਿਲਾਂ ਆਪ ਸਿੱਖੀਏ।
ਕਿਸੇ ਨੂੰ ਸਿਖਾਉਣਾ ਪਹਿਲਾਂ ਆਪ ਸਿੱਖੀਏ,
ਪਹਿਲਾਂ ਆਪ ਸਿੱਖੀਏ, ਪਹਿਲਾਂ ਆਪ ਸਿੱਖੀਏ।
ਜਿੱਤਣਾ ਜੇ ਜੱਗ ਪਹਿਲਾਂ ਮਨ ਜਿੱਤੀਏ,
ਆਪਣਾ ਮਨ ਜਿੱਤੀਏ, ਪਹਿਲਾਂ ਮਨ ਜਿੱਤੀਏ।
ਜਿੱਤਣਾ ਜੇ ਜੱਗ ਪਹਿਲਾਂ ਮਨ ਜਿੱਤੀਏ,
ਆਪਣਾ ਮਨ ਜਿੱਤੀਏ, ਪਹਿਲਾਂ ਮਨ ਜਿੱਤੀਏ।
ਕਰੋ ਸੇਵਾ ਜੱਗ ਦੀ, ਪਿਆਰ ਰੱਬ ਨੂੰ
ਸਮਝਾਇਆ ਜਾ
ਕਰੋ ਸੇਵਾ ਜੱਗ ਦੀ, ਪਿਆਰ ਰੱਬ ਨੂੰ ਸਮਝਾਇਆ ਜਾ ਕੇ, ਸਮਝਾਇਆ ਜਾ ਕੇ। ਤਾਰਿਆ ਜਹਾਨ ਮੇਰੇ ਬਾਬੇ ਨੇ।
ਸਮਾਂ ਨਹੀਂ ਕਿ ਮੈਂ ਵਿਸਥਾਰ ਦੇ ਵਿੱਚ ਜਾਵਾਂ, ਫਿਰ ਵੀ ਮੈਂ ਆਪ ਦੇ ਨਾਲ ਇੱਕ ਕਵਿਤਾ ਜਿਹੜੀ ਹੈ ਉਹ ਸਾਂਝੀ ਕਰਨੀ ਹੈ। ਉਸ ਵੇਲੇ ਦੀ ਗੱਲ ਹੈ।
ਕਹਿੰਦੇ ਕੀ ਹੋਇਆ? ਮਹਾਰਾਜ, ਆਓ ਜਿਹੜਾ ਕਾਜੀ ਘੋੜਾ ਲੈ ਕੇ ਜਾ ਰਿਹਾ, ਉਹ ਘੋੜਾ ਜਿਹੜਾ ਕਾਬਲ ਦੇ ਬਾਜ਼ਾਰ ਚੋਂ ਮੈਂ ਤੁਹਾਡੇ ਵਾਸਤੇ ਖੜਿਆ ਸੀ। ਬਾਦਸ਼ਾਹ, ਜੋ ਹੁਕਮ ਖੋਹ ਲਈਏ। ਸਤਿਗੁਰੂ ਕਹਿੰਦੇ ਫਿਰ ਉਹਨਾਂ 'ਚ ਤੇ ਸਾਡੇ 'ਚ ਫਰਕ ਕੀ ਰਹਿ ਗਿਆ? ਖੋਹਣਾ ਨਹੀਂ, ਜਾਓ ਕਾਜੀ ਨੂੰ ਕੋਲ ਬੁਲਾ ਕੇ ਲਿਆਓ। ਭਾਈ ਸੁਜਾਨ ਪਹੁੰਚਿਆ ਕਾਜੀ ਦੇ ਕੋਲ। ਕਾਜੀ ਸਾਹਿਬ, ਤੁਹਾਨੂੰ ਮਹਾਰਾਜ ਬੁਲਾਉਂਦੇ ਆ। ਕਾਜੀ ਕਹਿੰਦਾ ਮੇਰੇ ਕੋਲ ਅਜੇ ਵਕਤ ਨਹੀਂ, ਮੈਨੂੰ ਦਿੱਤਾ ਰਾਜੇ ਨੇ ਤੋਹਫਾ, ਪਹਿਲਾਂ ਮੈਂ ਘਰ ਛੱਡ ਕੇ ਆਵਾਂ, ਫਿਰ ਆ ਕੇ ਗੁਰੂ ਦੀ ਵੀ ਗੱਲ ਸੁਣ ਲੈਣਾ। ਹੁਣ ਭਾਈ ਸੁਜਾਨ ਕਹਿੰਦਾ ਕਾਜੀ ਸਾਹਿਬ ਦੇ ਮਹਾਰਾਜ ਨੇ ਗੱਲ ਹੀ ਘੋੜੇ ਵਾਸਤੇ ਕਰਨੀ ਹੋਵੇ। ਕਾਜੀ ਨੇ ਵੇਖਿਆ ਤਾਂ ਨੂੰ ਕਹਿੰਦਾ ਸੁਭਾਨ ਅੱਲਾਹ, ਅੱਲਾਹ ਤਾਲਾ ਨੇ ਬਹੁਤੀ ਲਾਗੂ ਹੋ ਕੇ ਸੁਣ ਲਈ। ਆਂਹਦਾ ਚਲੋ ਫਿਰ। ਹੁਣ ਭਾਈ ਸੁਜਾਨ ਦੇ ਨਾਲ ਕਾਜੀ ਘੋੜਾ ਲੈ ਕੇ ਮਹਾਰਾਜ ਦੇ ਸਾਹਮਣੇ ਆ ਗਿਆ। ਆਂਹਦਾ ਪਾਤਸ਼ਾਹ ਕਰੋ ਹੁਕਮ। ਸਤਿਗੁਰੂ ਕਹਿੰਦੇ ਕਾਜੀ ਸਾਹਿਬ ਸਿੱਧੀ ਤੇ ਸਾਫ਼ ਗੱਲ, ਜਿਹੜਾ ਤੁਹਾਡੇ ਕੋਲ ਜਾਨਵਰ ਆ ਸਾਨੂੰ ਬੜਾ ਪਸੰਦ ਆਇਆ, ਪੈਸੇ ਕਿੰਨੇ? ਹੁਣ ਕਾਜੀ ਕਹਿੰਦਾ ਮਹਾਰਾਜ
ਮਾਣ ਚੰਗੀ ਬਾਬੇ ਮੇਰੇ ਤੁਸੀਂ ਬਖਸ਼ਾ ਦਿਓ, ਹੋ ਸਕੇ ਉਹਨਾਂ ਦਾ ਵੀ ਮੇਰਾ ਬਦਲਾ ਦਿਓ। ਮਾਣ ਚੰਗੇ ਬਾਬੇ ਮੇਰੇ ਤੁਸੀਂ ਬਖਸ਼ਾ ਦਿਓ,
ਹੋ ਸਕੇ ਉਹਨਾਂ ਦਾ ਵੀ ਮੇਰਾ ਬਦਲਾ ਦਿਓ।
ਭਾਵੇਂ ਨੇਕ ਨਹੀਂ ਮੰਦੇ ਮਾਨੇ ਉਹਨਾਂ ਦੇ ਨੇ ਮੰਦੇ,
ਭਾਵੇਂ ਨੇਕ ਨਹੀਂ ਬੰਦੇ ਮਾਨੇ ਉਹਨਾਂ ਦੇ ਨੇ ਮੰਦੇ,
ਦਿਲ ਫੇਰ ਵੀ ਉਹਨਾਂ ਤੇ ਮੇਰਾ ਹੋਵੇ।
ਜੋ ਮੇਰੀ ਜਾਨ ਨਿਕਲੇ ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜੋ ਮੇਰੀ ਜਾਨ ਨਿਕਲੇ। ਆਪਣੇ ਹੱਥਾਂ ਨਾਲ ਦਾਤਾ ਨਾ ਤੂੰ ਬੁਲਾ ਦਿਓ। ਜਗ ਤੇ ਨਿਆਰਾ ਜਿੱਥੇ ਸੱਚ ਕਲਿਆਣਾ, ਜਗ ਤੇ ਨਿਆਰਾ ਜਿੱਥੇ ਸੱਚ ਕਲਿਆਣਾ, ਸੰਗਤਾਂ ਦੇ ਵਿੱਚ ਹੀ ਖਲਾਵੇ। ਜੋ ਮੇਰੀ ਜਾਨ ਨਿਕਲੇ ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜੋ ਮੇਰੀ ਜਾਨ ਨਿਕਲੇ ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜੋ ਮੇਰੀ ਜਾਨ ਨਿਕਲੇ। ਮਹਾਰਾਜ ਬਾਦਸ਼ਾਹ ਪਹੁੰਚਿਆ ਬੀਬੀ ਕੌਲਾਂ ਦੇ ਕੋਲ। ਆਖਿਆ ਧੀਏ ਮੰਗ ਮੰਗਦੀ ਆ। ਫੜਕਦੇ ਫੁੱਲਾਂ ਨਾਲ ਆਖਿਆ, ਦਾਦਿਆ, ਜੇ ਤੂੰ ਰੁੱਠਿਆ ਹੈ ਨਾ, ਮੇਰੇ ਅੱਬੂ ਨੂੰ ਬਖਸ਼ ਦੇ। ਇਸੇ ਕਰਕੇ ਸਿਆਣੇ ਕਹਿੰਦੇ ਆ ਵੀ ਘਰ 'ਚ ਧੀ ਦਾ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਧੀਆਂ ਆਪਣੇ ਜੰਮਣ ਵਾਲਿਆਂ ਦੀ ਹਮੇਸ਼ਾ ਸੁੱਖ ਮੰਗਦੀਆਂ। ਸਹੁਰੇ ਘਰ ਚਲੀਆਂ ਜਾਣ, ਫਿਰ ਵੀ ਬਾਪ ਦੇ ਵਿਹੜੇ ਦਾ ਸੁੱਖ ਮੰਗਦੀਆਂ।
ਪਿੰਡ ਚੰਬਾ ਕਲਾਂ ਪਹੁੰਚੇ ਇੰਟਰਨੈਸ਼ਨਲ ਢਾਡੀ ਜਥਾ ਬੀਬੀ ਦਲੇਰ ਕੌਰ ਖਾਲਸਾ ਜੀ Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਬਲਦੇਵ ਸਿੰਘ ਫੌਜੀ ਚੰਬਾ ਕਲਾਂ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TarnTaran ਪੈਂਦੇ ਨੇੜੇ ਚੋਹਲਾ ਸਾਹਿਬ ਪਿੰਡ ਚੰਬਾ ਕਲਾਂ ਵਿਖੇ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦੇ ਦਰਬਾਰ ਤੇ ਪੀਰ ਬਾਬਾ ਦੌਲੇ ਸ਼ਾਹ ਜੀ ਦੀ ਯਾਦ ਨੂੰ ਸਮਰਪਿਤ ਸਾਲਾਨਾ ਗੁਰਮਤਿ ਜੋੜ ਮੇਲਾ ਤੇ ਖੇਡ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨਾਲ ਪ੍ਰਧਾਨ ਕੈਪਟਨ ਸਰਦਾਰ ਅਮਰ ਸਿੰਘ ਜੀ ਦੀ ਪ੍ਰਧਾਨਗੀ ਹੇਠ ਪਿਛਲੇ ਦਿਨੀ ਦਿਨ ਵੀਰਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਗਿਆ। ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸਜੇ। ਇਸ ਸਮੇਂ ਪਹੁੰਚੇ ਗੁਰੂ ਘਰ ਦੇ ਮਹਾਨ ਬੁਲਾਰੇ, ਜਿਵੇਂ ਕਿ ਬੀਬੀ ਦਲੇਰ ਕੌਰ ਖਾਲਸਾ ਇੰਟਰਨੈਸ਼ਨਲ ਢਾਡੀ ਜਥਾ ਅਤੇ ਸੰਤ ਸਿਪਾਹੀ ਸਿਸਟਰ ਕਵਿਸ਼ੀ ਜਥਾ ਸਰਹਾਲੀ ਕਲਾਂ ਵਾਲਿਆਂ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ ਅਤੇ ਹੋਰ ਵੀ ਵੱਖ-ਵੱਖ ਬੁਲਾਰਿਆਂ ਆਪਣੀ ਆਪਣੀ ਹਾਜ਼ਰੀ ਲਵਾਈ। ਸ਼ਾਮ ਨੂੰ ਵੱਡੇ ਪੱਧਰ ਤੇ ਕਬੱਡੀ ਮੈਚ ਨਾਮਵਰ ਟੀਮਾਂ ਵਿਚਕਾਰ ਕਰਵਾਏ ਗਏ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਇਸ ਸਮੇਂ ਇੰਟਰਨੈਸ਼ਨਲ ਢਾਡੀ ਜਥਾ ਬੀਬੀ ਦਲੇਰ ਕੌਰ ਖਾਲਸਾ ਅਤੇ ਸੰਤ ਸਿਪਾਹੀ ਸਿਸਟਰ ਕਵਿਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅਤੇ ਸੰਗਤਾਂ ਦੇ ਸਨਮੁਖ ਗੁਰੂ ਜਸ ਸੁਣਾਉਂਦੇ ਹੋਏ ਅਤੇ ਕਬੱਡੀ ਮੈਚ ਦੀਆਂ ਕੁਝ ਝਲਕੀਆਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।